ਨਸ਼ਾ ਜੋ ਪੰਜਾਬ ਦੇ ਨੌਜਵਾਨਾਂ ਦੇ ਹੱਡਾਂ ਦੇ ਵਿੱਚ ਰਚ ਕੇ, ਉਸ ਤੋਂ ਬਾਅਦ ਉਹ ਗੋਲੀ ਛੱਡਣ ਵਾਸਤੇ ਉਹਨਾਂ ਨੂੰ ਡਬਲ ਨਸ਼ੇ ਦਾ ਆਸਰਾ ਲੈਣਾ ਪੈਂਦਾ, ਉਹ ਗੋਲੀ ਨਹੀਂ ਛੱਡੀ ਜਾਂਦੀ। ਤੇ ਜਿਨ੍ਹਾਂ ਘਰਾਂ ਦੇ ਵਿੱਚ ਨਸ਼ਾ ਕਰਦੇ ਨੇ ਵੀਰ ਭਰਾ, ਨੌਜਵਾਨ ਬੱਚੀਆਂ ਵੀ ਨਸ਼ੇ ਕਰਦੀਆਂ ਨੇ। ਮੇਰੀ ਡੋਜ਼ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਮੈਂ ਹੁਣ ਮਰਨ ਤੇ ਆ। ਮਤਲਬ ਇੱਕ ਤੋਲਾ ਫੀਮ ਨਾਲ ਉਹ ਤਿੰਨ ਕੁ ਦਿਨ ਕੱਢਦਾ ਸੀ।
ਪਹਿਲਾਂ ਉਹ ਸਵਾਦ ਤੌਰ ਤੇ ਉਸ ਚੀਜ਼ ਨੂੰ ਲੈਂਦਾ ਆ ਵੀ ਆਹ ਜਦੋਂ ਟਰਾਈ ਕਰਦੇ ਆ, ਥੋੜਾ ਚੈੱਕ ਕਰਦੇ ਆ, ਉਹ ਕਰਦਾ ਕਰਦਾ ਕਦੋਂ ਉਹਦਾ ਯੂਜ਼ ਟੂ ਹੋ ਜਾਂਦਾ, ਕਦੋਂ ਉਹਦੇ ਹੱਡਾਂ ਨੂੰ, ਕਦੋਂ ਉਹਦੇ ਸਰੀਰ ਨੂੰ ਇੱਕ ਆਦਤ ਦੀ ਤਰ੍ਹਾਂ ਇੱਕ ਇਦਾਂ ਲੱਗ ਜਾਂਦਾ ਹੈ ਕਿ ਉਹ ਬੰਦਾ ਉਹ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹ ਉਹਦੀ ਕੰਡੀਸ਼ਨ ਦੱਸੀ ਆ, ਉਹਨਾਂ ਨੇ ਕਿਹਾ ਵੀ ਇਹਦੀ ਬੋਡੀ ਦੇ ਉੱਤੇ ਕੋਈ ਇਦਾਂ ਦੀ ਥਾਂ ਨਹੀਂ ਬਚੀ ਜਿੱਥੇ ਸਰੰਜ ਨਾ ਲਾਈ ਹੋਵੇ।
ਓਹੋ ਹੋ ਹੋ।
ਹੁਣ ਸਾਡੇ ਵੱਸੋਂ ਬਾਹਰ ਆ, ਕਿਸੇ ਤਰ੍ਹਾਂ ਇਹਦੀ ਜ਼ਿੰਦਗੀ ਬਚਾ ਲਓ।
ਸਾਨੂੰ ਕਿਸੇ ਵੀਰ ਨੇ ਦੱਸ ਪਾਈ ਵੀ ਇੱਕ ਆਯੁਰਵੈਦਿਕ ਮੈਡੀਸਨ ਹੈ, ਇਹ ਇੱਕ ਪਾਊਡਰ ਹੈ, ਇਹ ਤੁਸੀਂ ਇਹਨੂੰ ਪਿਆਓ ਤੇ ਸ਼ਾਇਦ ਇਹਨੂੰ ਫਰਕ ਪੈ ਜੇ।
ਕਿਸੇ ਵੀ ਤਰ੍ਹਾਂ ਦੀ ਬੋਡੀ ਦੇ ਵਿੱਚ ਨਸ਼ੇ ਦੀ ਲਤ ਵਾ, ਚਾਹੇ ਚਿੱਟਾ, ਡੋਡੇ, ਫੀਮ, ਸਮੈਕ, ਜਿਹੜਾ ਮਰਜ਼ੀ ਹੋਵੇ, ਇਹ ਮਤਲਬ ਕਿ ਪਹਿਲੀ ਖੁਰਾਕ ਦੇ ਨਾਲ ਹੀ ਉਸ ਬੰਦੇ ਨੂੰ ਉਸ ਦਲਦਲ ਦੇ ਵਿੱਚੋਂ ਕੱਢ ਦਿੰਦਾ, ਜਿਹੜਾ ਨਸ਼ੇ ਦੀ ਦਲਦਲ ਚੋਂ ਨਿਕਲਣਾ ਮੁਸ਼ਕਲ ਬਹੁਤ ਹੋ ਜਾਂਦਾ ਹੈ।
ਜੀ। ਤਾਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਆਪਣਾ ਨਸ਼ਾ ਛੱਡ ਗਿਆ। ਸੋ ਮੈਂ ਰਿਕੁਐਸਟ ਕਰਾਂਗਾ ਭੈਣਾਂ ਭਰਾਵਾਂ ਨੂੰ, ਜਿਹੜੇ ਨਸ਼ਾ ਨਹੀਂ ਕਰਦੇ, ਉਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਪਤਾ ਨਹੀਂ ਕਿਸ ਇੱਕ ਕੋਲ ਇਹ ਪ੍ਰੋਡਕਟ ਪਹੁੰਚੇ, ਉਹ ਨਸ਼ੇ ਦੀ ਦਲਦਲ ਚੋਂ ਨਿਕਲੇ ਤੇ ਉਹਦੇ ਜਿਹੜੇ ਪਰਿਵਾਰ ਦੇ ਅੰਦਰੋਂ ਅਸੀਸ ਨਿਕਲੇਗੀ, ਉਹ ਤੁਹਾਨੂੰ ਨਿਕਲੇਗੀ।